ਪਰੌਂਠੇ ਹੁੰਦੇ ਆ ਨਾ, ਇੱਥੇ ਪਹਾੜੀ ਪਾਲਕ ਹੈ ਨਾ ਭਈਆ? ਰਾਈ ਜੇ ਰਾਈ ਹੈ।
ये राई है जो हमारे खेतों में, हम अपने खेतों में बोते हैं ना, लगाते हैं।
Okay okay.
ये वो है, उसको बोलते हैं फाफड़।
क्या?
फाफड़।
ਫਾਫਰ। ਲਓ ਜੀ, ਰਸਤੇ ਦੇ ਵਿੱਚ ਪਾਣੀ ਵਾਲੀਆਂ ਟੂਟੀਆਂ ਲੱਗੀਆਂ ਹੋਈਆਂ ਜੀ ਤੇ ਸਿੱਧਾ ਪਹਾੜਾਂ ਤੋਂ ਪਾਣੀ ਆਉਂਦਾ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਰਫ਼ ਦਾ ਪਹਾੜ, ਜੇ ਤੁਹਾਨੂੰ ਦਿਖਦਾ ਹੋਵੇ ਤਾਂ ਮੈਂ ਜ਼ੂਮ ਕਰਕੇ ਦਿਖਾਉਣਾ। ਆ ਬਰਫ਼ ਜਿਹੜੀ ਦਿਖਣ ਲੱਗ ਗਈ। ਤੇ ਅਸੀਂ ਜਿਹੜੇ ਪਹਾੜ ਤੋਂ ਆਏ ਆ, ਉਹ ਪਿੱਛੇ ਰਹਿ ਗਿਆ ਜੀ, ਉਹ ਪਿੱਛੇ ਵਾਲਾ ਪਹਾੜ ਰਹਿ ਗਿਆ, ਉੱਥੋਂ ਅਸੀਂ ਆਏ ਆ। ਤੇ ਆ ਰਹੇ ਆ ਸਾਡੇ ਨਾਲ ਜਿਹੜੇ ਨਾਲ ਦੇ ਸੀਗੇ।
ਕੀ ਹਾਲ ਜੀ?
ਵਧੀਆ ਜੀ ਵਧੀਆ। ਇਹ ਅੰਮ੍ਰਿਤਸਰ ਤੋਂ ਜਿਹੜੇ ਸਾਡੇ ਨਾਲ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਆਏ ਹਨਾ। ਗੋਬਿੰਦ ਧਾਮ ਤੇ ਗੋਬਿੰਦ ਘਾਟ ਦਾ ਥੋੜਾ ਜਿਹਾ
ਬਾਈ ਬਹੁਤ ਬਹੁਤ ਔਖਾ ਚੜਨਾ, ਚੜਾਈ ਬਹੁਤ।
ਔਖਾ ਹੀ। ਠੀਕ। ਹਾਂ ਬਈ, ਥੋੜਾ ਜਿਹਾ ਵੇਟ ਵਾਲੇ ਬੰਦੇ ਨੂੰ ਔਖਾ ਹੈ ਨਾ, ਜਿਹਦਾ ਵੇਟ ਜ਼ਿਆਦੇ ਆ। ਉਦਾਂ ਕੋਈ ਔਖਾ ਨਹੀਂ।
ਉਹ ਸਾਡੇ ਦੋ ਬੰਦੇ ਕਿੱਥੇ ਗਏ?
ਉਹ ਅੱਗੇ ਜਾ ਰਹੇ ਆ। ਪਾਣੀ ਵਗੈਰਾ ਪੀ ਲਓ।
ਨਹੀਂ ਬਸ ਵੀਰੇ, thank you.
Okay, ਚਲੋ ਭਰ ਲਓ ਵੀਰੇ।
ਇਹ ਨੇ ਸਾਡੇ ਮੰਗਲਦੀਪ MD blogger, ਜਿਨ੍ਹਾਂ ਦਾ YouTube ਤੇ ਪੇਜ ਹੈ। ਇਹਨਾਂ ਨੂੰ ਪਿਆਸ ਲੱਗੀ ਸੀ। ਫਿਰ ਇਹਨਾਂ ਨੂੰ ਦੋ ਕੰਮ ਕਰਨੇ ਪੈਂਦੇ ਆ, ਜਿਨ੍ਹਾਂ ਨੂੰ ਦੋ ਕੰਮ ਕਰਨੇ ਪੈਂਦੇ ਆ, ਨਾਲੇ ਤਾਂ ਵੀਡੀਓ ਬਣਾਉਂਦੇ ਆ, ਨਾਲੇ ਪਾਣੀ ਪੀਂਦੇ ਆ। ਇਸ ਕਰਕੇ ਹੁਣ ਕਹਿੰਦੇ ਵੀ ਤੁਸੀਂ ਵੀਡੀਓ ਸ਼ੂਟ ਕਰੋ, ਇਹ ਪਾਣੀ ਪੀ ਰਹੇ ਆ। ਤੇ ਆਹ ਦੇਖੋ ਬਾਈ ਮਕਾਨ ਦੇਖੋ ਬਾਈ, ਆਪਣੇ ਤਾਂ ਕੰਧਾਂ ਦੇ ਵਿੱਚ ਲਾਉਂਦੇ ਆ ਚੁਗਾਠਾਂ ਜੋੜੀਆਂ, ਇਹਨਾਂ ਨੇ ਨਾਰਮਲ ਪੱਥਰਾਂ ਦੇ ਵਿੱਚ ਜੋੜੀਆਂ ਲਾ ਰੱਖੀਆਂ ਨੇ। ਉਹ ਦੇਖੋ ਇਹਨਾਂ ਦਾ ਜੰਗਲਾ, ਉਹ ਦੇਖੋ ਛੋਟਾ ਜਿਹਾ ਗੇਟ। ਵੀ ਆਪਾਂ ਕਹਿ ਸਕਦੇ ਆ ਵੀ ਟਾਈਮ ਪਾਸ ਹੀ ਕਰਨ ਵਾਲਾ ਕੰਮ ਆ ਗਰੀਬਾਂ ਦਾ, ਕੋਈ ਜ਼ਿਆਦੇ ਚੰਗੇ ਮਕਾਨ ਨਹੀਂ। ਆਹ ਦੇਖੋ ਅੱਗੇ ਝੁੱਗੀ ਝੌਂਪੜੀ, ਆਹ ਸੀ ਇਹਨਾਂ ਦਾ ਗੇਟ। ਤੇ ਬਹੁਤ ਜ਼ਿਆਦੇ ਸਟਰਗਲ ਕਰਦੇ ਆ, ਆਪਦੀ ਜ਼ਿੰਦਗੀ ਬਤੀਤ ਕਰਦੇ ਆ। ਇਸ ਤੋਂ ਅੱਗੇ ਇਹ ਮੰਦਿਰ ਆ ਗਿਆ ਉੱਪਰ ਚਿੱਟੀ ਬਿਲਡਿੰਗ ਵਾਲਾ।
ਮੇਰੀ ਡਾਂਗ ਉੱਤੇ ਰਹਿ ਗਈ।
ਬਣੀ ਜਾਂਦੀ ਆ।
ਲਓ ਜੀ, ਜਿਹੜਾ ਉੱਪਰਲਾ ਰਸਤਾ ਸੀਗਾ, ਆਪਾਂ ਉੱਥੇ ਤੁਹਾਨੂੰ ਮੈਂ 22 ਪੁਆਇੰਟ ਤੇ ਦੱਸਿਆ ਸੀਗਾ। ਤੇ ਉਹ ਉੱਪਰਲਾ ਤੁਸੀਂ ਪੁਲ ਦੇਖ ਰਹੇ ਹੋ, ਉਹ ਪੁਲ ਉਸ ਰਸਤੇ ਦਾ ਪੁਲ ਹੈ। ਉੱਥੋਂ ਆਪਾਂ ਆ ਕੇ ਸਿੱਧਾ ਐਂ ਵੀ ਆ ਸਕਦੇ ਹਾਂ ਤੇ ਆਪਾਂ ਉਹ ਸਾਹਮਣੇ ਜਿਹੜਾ ਤੁਸੀਂ ਛੋਟਾ ਪੁਲ ਦੇਖ ਰਹੇ ਹੋ, ਉੱਥੋਂ ਹੀ ਜਾਵਾਂਗੇ। ਤੇ ਨੀਚੇ ਤੁਸੀਂ ਪਾਣੀ ਦੇਖ ਸਕਦੇ ਹੋ, ਉੱਪਰੋਂ ਪਹਾੜਾਂ ਚੋਂ ਪਾਣੀ ਕਿਵੇਂ ਆ ਰਿਹਾ ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਤੇ ਬਹੁਤ ਰਫ਼ਤਾਰ ਦੇ ਨਾਲ ਪਾਣੀ ਵਹਿ ਰਿਹਾ ਹੈਗਾ। ਤੇ ਆਪਦਾ ਧਿਆਨ ਰੱਖਿਓ ਵੀਰੇ, ਨਦੀ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਹਨਾ, ਜਿਵੇਂ ਆਪਾਂ ਕਈ ਵਾਰੀ ਹੱਥ ਮੂੰਹ ਧੋਣ ਲੱਗ ਜਾਂਦੇ ਆ, ਇਹੋ ਜੀ ਗਲਤੀ ਨਾ ਕਰਿਓ, ਕਿਉਂਕਿ ਪਾਣੀ ਤੇਜ਼ ਆ ਤੇ ਦਿੱਕਤ ਆ ਸਕਦੀ ਹੈ ਬਾਈ। ਤੇ ਤੁਸੀਂ ਦੇਖ ਸਕਦੇ ਹੋ ਵੀ ਉਹ ਵੀਡੀਓ ਦੇ ਨਾਲ ਬਣੇ ਰਹੋ। ਇੱਧਰ ਆਪਣੇ ਖੜੇ ਆ ਬਾਈ ਬੂਟਾ ਤੇ ਬਾਟੂ। ਤੇ ਬਸ ਰਸਤੇ ਦਾ ਇੰਨਾ ਕੀ ਫਰਕ ਹੈ, ਜਿਹੜਾ ਉੱਥੇ 22 ਪੁਆਇੰਟ ਤੇ ਸੀਗਾ ਤਕਰੀਬਨ ਮੈਨੂੰ ਲੱਗਦਾ ਅੱਧਾ ਕਿਲੋਮੀਟਰ ਤੋਂ ਵੀ ਘੱਟ ਹੈ। ਚਾਹੇ ਤੁਸੀਂ ਉੱਧਰ ਦੀ ਆ ਜਾਓ ਤੇ ਚਾਹੇ ਤੁਸੀਂ ਇੱਧਰ ਨੀਚੇ ਦੀ ਆ ਜਾਓ। ਬਸ ਨੀਚੇ ਇੱਧਰ ਪੁਰਾਣਾ ਪੁਲ ਬਣਿਆਗਾ, ਉੱਧਰ ਨਵਾਂ ਪੁਲ ਬਣਿਆ, ਇੰਨਾ ਕੀ ਫਰਕ ਆ। ਉੱਪਰ ਤੁਸੀਂ ਪਹਾੜ ਦੇਖ ਸਕਦੇ ਹੋ। ਲਓ ਜੀ ਦੇਖੋ ਨਦੀ ਦਾ ਵਹਾਅ ਕਿੰਨਾ ਤੇਜ਼ ਹੈ, ਬਿਲਕੁਲ ਕੋਲੇ ਆ ਚੁੱਕੇ ਆ। ਤੇ ਹੋਰ ਉਚਾਈ ਤੇ ਜਾਣਾ, ਲਗਭਗ ਰਸਤਾ ਜਿਹੜਾ 3.5 ਕਿਲੋਮੀਟਰ ਦਾ ਰਹਿੰਦਾ ਹਲੇ। ਸਾਨੂੰ ਤੁਰਿਆਂ ਨੂੰ ਹੋ ਗਿਆ 9 ਵਜੇ ਤੁਰੇ ਸੀਗੇ ਅਸੀਂ ਤੇ ਟਾਈਮ ਹੋ ਗਿਆ 12:30 ਤੇ ਹਲੇ ਮੈਨੂੰ ਐਂ ਲੱਗਦਾ ਵੀ ਘੰਟਾ ਡੇਢ ਘੰਟਾ ਜਾਂ 2 ਘੰਟੇ ਲੱਗ ਸਕਦੇ ਆ। ਤੇ ਆਹ ਮੁੰਡੇ ਫੋਟੋਆਂ ਵਗੈਰਾ ਖਿੱਚ ਰਹੇ ਆ। ਲਓ ਜੀ ਅੱਧੀ ਕੁ ਸੰਗਤ ਇੱਥੇ ਜਿਵੇਂ ਸਾਈਡਾਂ ਤੇ ਬਰੀਕ ਝਰਨੇ ਆ ਉੱਥੇ ਨਹਾ ਵੀ ਰਹੀ ਹੈ। ਤੇ ਅਸੀਂ ਬਈ ਜਦੋਂ ਤੁਸੀਂ ਆਉਣੇ ਆ ਥੋੜ੍ਹਾ ਜਿਹਾ ਮਿਲਵਰਤਨ ਨਾਲ ਆਇਆ ਕਰੋ, ਇੱਕ ਦੂਜੇ ਦੀ ਗੱਲ ਮੰਨਣੀ ਪੈਂਦੀ ਆ ਹਨਾ। ਤੇ ਮੇਰਾ ਤਾਂ ਇਰਾਦਾ ਸੀਗਾ ਤੇ ਬਾਈ ਕਹਿੰਦਾ ਨਹੀਂ ਕੋਈ ਗੱਲ ਨਹੀਂ, ਜਿਵੇਂ ਸਾਈਡਾਂ ਤੇ ਨਾ ਬਰੀਕ ਝਰਨੇ ਆ, ਜਮੀ ਖਾਲ ਜਿੰਨਾ ਪਾਣੀ ਪਾਣੀ ਆਉਂਦਾ ਹੈਗਾ ਪਾਣੀ ਜਿਹਾ, ਤੇ ਆਪਾਂ ਜ਼ਰੂਰੀ ਨਹੀਂ ਵੀ ਵੱਡੇ 'ਚ ਹੀ ਨਹਾਉਣਾ। ਆਹ ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ, ਇਹੋ ਜਿਹੇ ਪਾਣੀ ਤੋਂ ਤੁਸੀਂ ਬਚ ਕੇ ਰਹਿਣਾ। ਆਹ ਪੁਲ ਹੈ, ਡਰ ਲੱਗਦਾ ਬਾਈ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਲਓ ਜੀ ਇੱਥੋਂ ਚੜ੍ਹਾਈ ਹੈ ਤੇ ਇਹ ਪੁਲ ਨਾ ਉਹ ਰਸਤਾ ਤਾਂ ਬਣਾਇਆ ਹੈਗਾ ਵੀ ਉਧਰ ਦੀ ਰਸਤਾ ਇਹਨਾਂ ਨੇ ਨਵਾਂ ਕੱਢਤਾ। ਉਹ ਦੇਖੋ ਪੁਲ ਨਵਾਂ ਬਣਿਆ ਹੋਇਆ, ਇਹ ਪੁਲ ਥੋੜ੍ਹਾ ਜਿਹਾ ਖਸਤਾ ਹੈਗਾ। ਇੱਧਰ ਸਾਡਾ ਜਿਹੜਾ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਵੀ ਇੱਧਰ ਦੀ ਨਾ ਆਓ, ਜਿੱਥੇ 22 ਪੁਆਇੰਟ ਸੀਗਾ ਉੱਥੋਂ ਪਹਿਲਾਂ ਤੁਸੀਂ ਨਵੇਂ ਪੁਲ ਵਾਲੇ ਰਸਤੇ ਹੋ ਜਿਓ ਤਾਂ ਕਿ ਤੁਹਾਨੂੰ ਦਿੱਕਤ ਨਾ ਆਵੇ, ਕਿਉਂਕਿ ਇਹ ਰਸਤਾ ਨਾ ਥੋੜ੍ਹਾ ਜਿਹਾ ਪੁਲ ਖਸਤਾ ਜਿਹਾ ਹੈਗਾ, ਟੁੱਟਣ ਦਾ ਡਰ ਆ ਨਾ, ਡਿੱਗਣ ਦਾ ਡਰ ਹੈ, ਇਸ ਕਰਕੇ ਤੁਸੀਂ ਨਵੇਂ ਪੁਲ ਹੀ ਆਓ। ਚਲੋ ਅਸੀਂ ਇਸ ਰਸਤੇ ਤਾਂ ਆ ਗਏ ਸੀ ਵੀ ਦੇਖਦੇ ਹਾਂ ਕੀ ਐਕਸਪੀਰੀਅੰਸ ਆ, ਜੇ ਖਤਰੇ ਵਾਲਾ ਕੋਈ ਹੁੰਦਾ ਸੀਨ ਫਿਰ ਅਸੀਂ ਵਾਪਸ ਹੋ ਜਾਂਦੇ, ਅਸੀਂ ਰਿਸਕ ਨਹੀਂ ਲੈਣਾ ਸੀਗਾ। ਤੇ ਲਓ ਜੀ ਇੱਥੇ ਦੁਕਾਨਾਂ ਫੇਰ ਆ ਗਈਆਂ ਤੇ ਇੱਥੇ ਆਪਾਂ ਕੁਛ ਖਾਣ ਪੀਣ ਕਰਦੇ ਹਾਂ। ਬਾਈ ਕਹਿ ਰਿਹਾ ਅਸੀਂ ਪਰੌਂਠਾ ਖਾਣਾ ਤੇ ਖਾਂਦੇ ਹਾਂ ਜੀ ਫਿਰ ਪਰੌਂਠਾ ਵਗੈਰਾ। ਲਓ ਜੀ ਬੈਗ ਵਗੈਰਾ ਰੱਖਤੇ ਤੇ ਛਕਦੇ ਹਾਂ ਪਰੌਂਠਾ। ਪਰੌਂਠਾ ਕਹਿ ਦਿਓ ਬਸ। ਕਿੰਨੇ ਦਾ ਜੀ ਪਰੌਂਠਾ? 80 ਰੁਪਏ ਦਾ। ਦੇਖੋ ਫਿਰ ਹੋਰ ਕੀ ਕੁਛ ਹੈ ਪਰੌਂਠੇ ਤੋਂ ਬਿਨਾਂ? मैगी, मैगी कितने की प्लेट है? कितने की? वही 80 का है। ਦੱਸੋ ਕਿਹੜਾ? ਤਿੰਨ ਪਰੌਂਠੇ? ਹਾਂ, ਤਿੰਨ ਪਰੌਂਠੇ ਕਰ ਦਿਓ। ਲਓ ਜੀ, ਪਰੌਂਠਾ ਵਗੈਰਾ ਖਾਂਦੇ ਆ ਤੇ 10 ਮਿੰਟ ਕਰਦੇ ਆ ਰੈਸਟ। ਲਓ ਜੀ, ਆ ਗਿਆ ਪਰੌਂਠਾ ਤੇ ਕਰਦੇ ਆ ਟੇਸਟ। ਬਾਈ ਬੂਟੇ ਨੇ ਤਾਂ ਕਰ ਲਿਆ। ਬਾਈ ਬੂਟੇ ਕਿਵੇਂ? ਵਧੀਆ, ਓਕੇ ਆ ਬਾਈ ਕਹਿੰਦਾ। ਤੇ ਹੁਣ ਮੈਂ ਦੇਖਦਾ। ਚਾਰ ਰੱਖੀ ਬਈ ਥੋੜਾ।
ਰੱਖਾ।
ਸਾਰਾ ਨਹੀਂ, ਥੋੜਾ ਜਿਹਾ ਪੀਸ ਰੱਖ ਦੇ। ਹਾਂ ਬਸ। ਠੀਕ ਹੈ, ਬਹੁਤ ਵਧੀਆ। ਤੇ ਛਕਦੇ ਹਾਂ ਜੀ ਫਿਰ। ਲਓ ਜੀ, ਪਰੌਂਠੇ ਖਾ ਚੁੱਕੇ ਆ ਤੇ ਦਿੰਨੇ ਆਪਾਂ ਪੇਮੈਂਟ। ਤੇ ਪੇਮੈਂਟ ਮੈਨੂੰ ਐ ਲੱਗਦਾ ਵੀ ਇੱਥੇ ਨਾ ਆਨਲਾਈਨ ਪੇਮੈਂਟ ਨਹੀਂ ਹੁੰਦੀ ਹੈ ਨਾ। ऑनलाइन पेमेंट होता है इधर? ऑनलाइन होता नहीं है? ਅੱਛਾ, ਇਧਰ ਨੈਟਵਰਕ ਨਹੀਂ ਹੁੰਦਾ ਤੇ ਜਦੋਂ ਵੀ ਤੁਸੀਂ ਆਉਣਾ ਕੈਸ਼ ਲੈ ਕੇ ਆਉਣਾ ਤੇ ਆਨਲਾਈਨ ਦੀ ਤੁਹਾਨੂੰ ਦਿੱਕਤ ਲੱਗੂਗੀ। ਕਈ ਵੀਰ ਕਹਿ ਦਿੰਦੇ ਆ ਵੀ ਸਾਡੇ ਕੋਲ ATM ਹੈਗਾ ਜਾਂ ਗੂਗਲ ਪੇ ਵਗੈਰਾ ਚੱਲਦਾ, ਪਰ ਤੁਸੀਂ ਗੂਗਲ ਪੇ ਵਗੈਰਾ ਤੇ ਸਹਾਰੇ ਨਹੀਂ ਰਹਿਣਾ, ਤੁਸੀਂ ਕੈਸ਼ ਜ਼ਿਆਦਾ ਹਾਰਡ ਕੈਸ਼ ਲੈ ਕੇ ਆਉਣਾ। ਲਓ ਜੀ, ਕੱਟ ਲਓ। ਤਿੰਨ ਪਰੌਂਠੇ ਹੈ, ਤਿੰਨ ਚਾय।
300।
ਹਾਂਜੀ ਠੀਕ ਹੈ ਜੀ, thank you. ਲਓ ਜੀ, ਤੇ ਬਾਕੀ ਇੱਧਰ ਇਹ ਇਹਨਾਂ ਦਾ ਛੋਟਾ ਜਿਹਾ ਰੈਸਟੋਰੈਂਟ ਹੈ ਤੇ ਸਾਰੀ ਫੈਮਿਲੀ ਲੱਗਦੀ ਹੈ। ਸਾਰੀ ਫੈਮਿਲੀ ਹੋ ਤੁਸੀਂ, ਹੈ ਨਾ? ਓਕੇ। ਔਰ ਇੱਧਰ ਗਾਂ ਵੀ ਰੱਖੀ ਬੈਠੇ ਆ ਇਹ, ਤੁਸੀਂ ਦੇਖ ਸਕਦੇ ਹੋ। ਬਾਟੂ ਦੁੱਧ ਦੀ ਗੱਲ ਕਰ ਰਿਹਾ ਸੀ, ਕਹਿੰਦਾ ਇਹ ਦੁੱਧ ਕਿੱਥੋਂ ਲਿਆਉਂਦੇ ਹੋਣਗੇ। ਤੇ ਸਾਨੂੰ ਕਿਸੇ ਮੁੰਡੇ ਨੇ ਦੱਸਿਆ ਵੀ ਸੀ, ਕਹਿੰਦੇ ਸੁੱਕੇ ਦੁੱਧ ਦੀ ਚਾਹ ਪਿਆਉਂਦੇ ਆ। ਤੇ ਆਹ ਦੇਖੋ ਜੀ, ਗਾਂ ਰੱਖੀ ਬੈਠੇ ਆ। ਬਈ ਗਾਂ ਫਿਰ ਹਰਾ ਚਾਰਾ ਕਹਾਂ ਸੇ ਲੈ ਕੇ ਆਤੇ ਹੋ? ਕਿਧਰ ਹੋਤੇ ਹੀ ਹੈ?
ये गाय चारा क्या खाती है? बाहर से नीचे से आता है या इधर ही होता है?
इधर से हो जाता है?
नहीं, मेरे को तो मालूम नहीं हो इसी का होगा।
मालूम नहीं है आपको?
ये तो वर्कर है भाई जी, ये वर्कर है नेपाल तो,
आप खाली
हाँ, मैं नेपाल से हूँ ना, बरघर का।
ओके ओके ओके।
इसका मालिक कोई और है भाई जी,
हाँ,
मालिक कौन है जो उधर है?
इन्होंने मालिक
मालिक नीचे गए हुए हैं, नीचे काम पे है।
ਓਕੇ ਓਕੇ ਓਕੇ, ਆਪ ਸਾਰੇ ਮੁਲਾਜ਼ਮ ਹੋ?
हाँ।
ਓਕੇ ਠੀਕ ਹੈ ਬਾਈ। ਇਹਨਾਂ ਦਾ ਜਿਹੜਾ ਮੁਲਾਜ਼ਮ ਹੈ ਉਹ ਹੋਰ ਹੈ, ਇਹ ਸਾਰੇ ਵਰਕਰ ਹੈ, ਇਹ ਕੰਮ ਕਰਨ ਵਾਲੇ ਆ ਸਾਰੇ। ਤੇ ਨਿੱਕਾ ਜਿਹਾ ਇਹਨਾਂ ਦਾ ਵਧੀਆ ਸਟਾਲ ਹੈ ਤੇ ਬੈਠਣ ਬੁੱਠਣ ਦਾ ਵਧੀਆ ਪ੍ਰਬੰਧ ਹੈ। ਤੇ ਜਿਹੜੀ ਇਹਨਾਂ ਦੀ ਇੱਥੇ ਲੋਕੇਸ਼ਨ ਹੈ, ਉਹ ਜਿੱਥੇ ਨਵਾਂ ਪੁਲ ਬਣਿਆ ਨਾ, ਨਵਾਂ ਪੁਲ ਤੁਸੀਂ ਦੇਖ ਸਕਦੇ ਹੋ, ਜਿੱਥੇ ਮੈਂ ਤੁਹਾਨੂੰ ਦੱਸਿਆ ਸੀ ਬਾਈ ਸੇਬ ਤੋਂ ਉਧਰ ਉੱਪਰਲੇ ਪੁਲ ਚੜ੍ਹ ਕੇ ਜਾਣਾ ਤੁਸੀਂ, ਤੇ ਇਧਰਲੋਂ ਜਿਹੜਾ ਪੁਰਾਣਾ ਪੁਲ ਤੁਸੀਂ ਆਓਗੇ ਲੰਘ ਕੇ, ਤੇ ਆਹ ਲੋਕੇਸ਼ਨ ਹੈ ਜੀ, ਦੇਖ ਸਕਦੇ ਹੋ। ਹਾਂ, ਇੱਥੇ ਬਾਈ ਪਾਲਕ, ਜਿਵੇਂ ਆਪਣੇ ਪਾਲਕ ਵਾਲੇ ਪਰੌਂਠੇ ਹੁੰਦੇ ਆ ਨਾ, ਇੱਥੇ ਪਹਾੜੀ ਪਾਲਕ ਹੈ ਨਾ ਭਈਆ?
राई राई।
ਰਾਈ ਜੇ ਰਾਈ ਹੈ।
ये राई है जो हमारे खेतों में, हम अपने खेतों में बोते हैं ना, लगाते हैं।
Okay okay.
ये वो है, उसको बोलते हैं फाफा।
क्या?
फाफा।
फाफर, फाफर जैसे हमारे सरसों का साग होता है वैसे ही है ना?
हाँ, वो सही है।
ਓਕੇ ਓਕੇ ਓਕੇ, ਠੀਕ ਹੈ ਜੀ।
बनाते हैं।
ਫਾਫਰ, ਫਾਫਰ ਕਹਿ ਰਹੇ ਆ, ਜਿਵੇਂ ਆਪਣੇ ਸਰੋਂ ਦਾ ਸਾਗ ਬਣਦਾ, ਤੇ ਆਹ ਪਹਾੜੀ ਪਾਲਕ ਹੈ ਇਹਨਾਂ ਦੀ। इसको क्या बोलते हैं? ਰਾਈ, ਰਾਈ, ਸੌਰੀ, ਹਾਂ, इसको ਰਾਈ। ਪਰੌਂਠੇ ਬਣਦੇ ਇਹਨਾਂ ਦੇ। ਤੇ ਬਈ ਸਾਡਾ ਆਹ ਲਛਮਣ ਸਿੰਘ ਬਾਟੂ ਆ, ਉਹਦਾ ਕੁੱਤਿਆਂ ਨਾਲ ਮੋਹ ਪ੍ਰੇਮ ਆ। ਤੇ ਇੱਥੇ ਅਵਾਰਾ ਕੁੱਤੇ ਸੀਗੇ, ਇਹਨਾਂ ਦਾ ਇੱਕ ਕੁੱਤਾ ਮੇਰੇ ਖਿਆਲ 'ਚ ਆਹ ਰੱਖਿਆ ਹੋਇਆ ਇਹਨਾਂ ਦਾ, ਹੋਟਲ ਵਾਲਿਆਂ ਦਾ, ਢਾਬੇ ਵਾਲਿਆਂ ਦਾ। ਤੇ ਆਹ ਅਵਾਰਾ ਕੁੱਤੇ ਆ, ਤੇ ਬਾਟੂ ਨੇ ਇਹਨਾਂ ਨੂੰ ਰੋਟੀਆਂ ਜਿਹੜੀਆਂ ਆਪਦੇ ਖਾਣ ਵਾਸਤੇ ਲੈ ਕੇ ਆਏ ਸੀ ਅਸੀਂ। ਬਾਟੂ ਕਹਿੰਦਾ ਇਹਨਾਂ ਨੂੰ ਪਾ ਦਿੰਦੇ ਹਾਂ, ਕੋਈ ਗੱਲ ਨਹੀਂ, ਆਪਾਂ ਮੁੱਲ ਲੈ ਕੇ ਖਾ ਲਾਂਗੇ। ਬਾਈ ਇਹਦਾ ਦਿਲ ਵੀ ਵੱਖਰਾ ਹੀ ਹੈ ਨਾ। ਤੇ ਠੀਕ ਹੈ ਬਾਈ, ਬਣੇ ਰਹੋ ਬਲੌਗ ਦੇ ਨਾਲ। ਤੇ ਜਿਹੜੇ ਵੀਰ ਆਪਣੇ ਨਾਲ ਅੰਮ੍ਰਿਤਸਰ ਤੋਂ ਜਿਹੜੇ ਰਿਸ਼ੀਕੇਸ਼ ਤੇ ਗੋਬਿੰਦ ਘਾਟ ਤੱਕ ਆਏ ਸੀ, ਆਪਾਂ ਨੂੰ ਫੇਰ ਮਿਲ ਗਏ ਤੇ ਸਾਰੇ ਸਫ਼ਰ ਦੇ ਵਿੱਚ ਆਪਣੇ ਨਾਲ ਹੀ ਰਹਿਣਗੇ। ਤੇ ਬਣੇ ਰਹੋ ਬਲੌਗ ਦੇ ਨਾਲ। ਧੰਨਵਾਦ। भैया, कितना का रास्ता रह गया?
ओ भैया, वो आपके लिए 2 घंटे 2.5 घंटे में हमको एक घोड़े घोड़े पे 1 घंटा लगते ना।
2-2.5 घंटे? घोड़े पे 1 घंटा लग जाता है।
पैदल पे वाले को 2 घंटे 1.5।
2 घंटे लगेंगे।
तो
ओके, चलो ठीक है भैया, ओके।
धन्यवाद भैया।
ਠੀਕ ਹੈ ਜੀ, ਓਕੇ ਜੀ। ਬਾਈ ਜੀ, ਆ ਆ ਗਿਆ ਉਹ ਪੁਲ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਬਾਈ ਸ਼ੇਪ ਆਊਗਾ ਪਹਿਲਾਂ। ਬਾਈ ਸ਼ੇਪ ਤੋਂ ਜੇ ਤਾਂ ਤੁਸੀਂ ਖੱਬੇ ਹੱਥ ਥੋੜਾ ਜਿਹਾ ਉੱਪਰ ਰਸਤਾ ਚੜ੍ਹ ਜਾਓਗੇ, ਹਲਕਾ ਜਿਹਾ ਉੱਪਰ ਹੈ, ਫਿਰ ਤਾਂ ਤੁਸੀਂ ਆਹ ਨਵੇਂ ਪੁਲ ਤੋਂ ਚੜ੍ਹੇ ਹੋਵੋਗੇ। ਤੇ ਜੇ ਨੀਚੇ ਦੀ ਹੋ ਜਾਓਗੇ ਤਾਂ ਉਧਰ ਮੈਂ ਤੁਹਾਨੂੰ ਜਿਹੜਾ ਦਿਖਾਇਆ ਸੀ ਪੁਰਾਣੇ ਪੁਲ ਉੱਤੇ ਆਉਂਗੇ। ਪੁਰਾਣਾ ਪੁਲ ਥੋੜਾ ਜਿਹਾ ਖਸਤਾ, ਅੱਗਿਓਂ ਆ ਕੇ ਰਸਤਾ ਇੱਕ ਹੋ ਜਾਂਦਾ। ਲਓ ਜੀ, ਇਸ ਤਰ੍ਹਾਂ ਸੰਗਤ ਆ ਰਹੀ ਹੈ। ਜਿਹੜਾ ਆਹ ਇੰਨਾ ਕੁ ਰਸਤਾ ਸੀ ਨਾ, ਕੱਢਣਾ ਬਹੁਤ ਮੁਸ਼ਕਲ ਹੋ ਗਿਆ ਤੇ ਸਾਹ ਵੀ ਚੜ੍ਹ ਰਹੀ ਹੈ ਤੇ ਚੜ੍ਹਿਆ ਏ ਬਸ। ਇੱਕ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਮਾਤਾ, ਮਾਤਾ ਹੁਣੀ ਸਾਡੇ ਨਾਲ ਹੀ ਹੈ, ਥੋੜਾ ਜਿਹਾ ਪਿੱਛੇ ਰਹਿ ਗਈਆਂ ਵਿਚਾਰੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਹੌਲੀ ਹੌਲੀ ਆ ਰਹੀਆਂ, ਕਿਉਂਕਿ ਇੱਕ ਤਾਂ ਪੱਥਰ ਆ ਜਿਹੜੇ ਪਲੇਨ ਨਹੀਂ ਹੈਗੇ, ਕਿਤੇ ਤਾਂ ਇੱਕਦਮ ਉੱਚਾ ਆ ਜਾਂਦਾ ਗਾ, ਕਿਤੇ ਕੋਈ ਛੋਟਾ ਆ ਜਾਂਦਾ ਗਾ। ਇੱਕ ਤਾਂ ਪੈਰ ਸੰਭਲ ਕੇ ਰੱਖਣਾ ਪੈਂਦਾ ਗਾ, ਦੂਜਾ ਸਰੀਰ ਨੂੰ ਉੱਪਰ ਨੂੰ ਪੁਸ਼ ਕਰਨਾ ਪੈਂਦਾ ਹਨਾ, ਅਪ ਕਰਨਾ ਪੈਂਦਾ, ਸੌਰੀ, ਪੁਸ਼ ਨਹੀਂ, ਅਪ ਕਰਨਾ ਪੈਂਦਾ। ਤੇ ਇੱਧਰ ਖਾਲਸਾ ਜੀ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕਿੱਥੋਂ ਜੀ?
ਲੁਧਿਆਣੇ ਤੋਂ ਆ ਜੀ।
ਲੁਧਿਆਣੇ ਤੋਂ, ਠੀਕ ਹੈ ਜੀ, ਓਕੇ ਜੀ।
ਹਾਂਜੀ, ਠੀਕ ਹੈ।
ਤੇ ਸਾਡਾ ਇੱਕ ਸਾਥੀ ਅੱਗੇ ਚਲਾ ਗਿਆ, ਲక్ష్ਮਣ ਸਿੰਘ ਬਾਟੂ, ਤੇ ਮੈਂ ਤੇ ਬੂਟਾ ਬਾਈ। ਸਾਡਾ ਥੋੜ੍ਹਾ ਜਿਹਾ ਸਰੀਰ ਭਾਰੀ ਆ, ਤਾਂ ਕਰਕੇ ਇੱਕ ਬੈਗ ਆ ਜਿਹੜਾ ਨਾ, ਮੰਨ ਕੇ ਚੱਲੋ ਵੀ ਬੈਗ ਦੇ ਵਿੱਚ ਹੀ ਨਾ ਕਹਿੰਦੇ ਕਹਿੰਦੇ 10 ਕਿਲੋ ਭਾਰ ਹੋ ਜਾਂਦਾ। ਤੇ ਇੱਕ ਤੁਸੀਂ ਗੌਰ ਰੱਖਿਓ, ਜਿਵੇਂ ਇਹੋ ਜਿਹੀ ਕੋਈ ਆਉਂਦੀ ਆ ਨਾ, ਤੁਸੀਂ ਇੱਥੋਂ ਨਹੀਂ ਚੜ੍ਹਨਾ, ਥੋੜ੍ਹਾ ਜਿਹਾ ਟਰਨ ਲੈ ਕੇ ਜਿਵੇਂ ਇੱਧਰ ਦੀ ਪਲੇਨ ਰਸਤਾ ਗਾ, ਉੱਧਰ ਦੀ ਚੜ੍ਹ ਜਾਓ। ਜਦੋਂ ਕਈ ਵਾਰੀ ਕੀ ਹੁੰਦਾ, ਆਪਾਂ ਉੱਚੀ ਪੌੜੀ ਚੜ੍ਹਦੇ ਹਾਂ, ਉੱਚੀ ਪੌੜੀ ਚੜ੍ਹਨ ਦੇ ਨਾਲ ਆਪਾਂ ਨੂੰ ਸਰੀਰ ਨੂੰ ਇੱਕਦਮ ਚੱਕਣਾ ਪੈਂਦਾ, ਨਾਲੇ ਤਾਂ ਗੋਡਿਆਂ 'ਤੇ ਵਜਨ ਆਉਂਦਾ ਜ਼ਿਆਦਾ। ਤੇ ਇਸ ਕਰਕੇ ਹਲਕੇ ਹਲਕੇ ਕਦਮਾਂ ਦੇ ਨਾਲ ਗੁਰੂ ਸਾਹਿਬ ਦਾ ਨਾਮ ਲੈਂਦੇ ਹੋਏ ਤੇ ਆਪਾਂ ਆਪਦੀ ਯਾਤਰਾ ਸਫਲ ਕਰਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ। ਧੰਨਵਾਦ ਜੀ।
ਉਹ ਦੇਖੋ ਬਾਈ ਜੀ, ਸਾਡੇ ਬੰਦੇ ਆ ਰਹੇ ਪਿੱਛੇ। ਮੈਨੂੰ ਉਹਨਾਂ ਨੇ ਕਰਤਾ ਅੱਗੇ ਵੀ, ਕਹਿੰਦੇ ਵੀ ਤੂੰ ਜਾ ਤੇ ਵੀਡੀਓ ਬਣਾ। ਆ ਰਹੇ ਨੇ ਆਪਣੇ ਦੋ ਸੇਵਾਦਾਰ, ਬਾਬਾ Mangaldeep Singh ਤੇ ਸੇਵਾਦਾਰ ਬੂਟਾ ਜੀ। ਇੱਕੇ ਦਮ ਆ ਕੇ 400-500 ਫੁੱਟ ਦੀ ਬਈ ਚੜ੍ਹਾਈ ਬਹੁਤ ਆ ਗਈ। ਜਦੋਂ ਤੋਂ ਅਸੀਂ ਨਾਸ਼ਤਾ ਕਰਕੇ ਚੱਲੇ ਆ, ਪੁਰਾਣੇ ਪੁਲ ਤੋਂ ਬਾਅਦ ਨਵਾਂ ਪੁਲ ਆਇਆ। ਇੱਧਰ ਤੁਸੀਂ ਦੇਖੋ, ਥੋੜ੍ਹੀ ਜਿਹੀ ਲੈਂਡ ਸਲਾਈਡਿੰਗ ਵੀ ਹੋਈ ਪਈ ਆ। ਉਹ ਆ ਰਹੇ ਨੇ ਸਾਡੇ ਸੇਵਾਦਾਰ ਹੌਲੀ ਹੌਲੀ ਚੜ੍ਹਾਈ ਕਰਦੇ। ਹੌਲੀ ਚਲੋ, ਜਿੰਨਾ ਹੌਲੀ ਚੱਲੋਗੇ ਓਨਾ ਹੀ ਤੁਹਾਡੀ ਬਈ ਯਾਤਰਾ ਬਣੀ ਰਹੂਗੀ। ਜਦੋਂ ਇੱਕਦਮ ਭੱਜ ਕੇ ਚੜ੍ਹ ਗਏ, ਦੇਖੋ ਪਸੀਨਾ ਆਊਗਾ।
ਬਣ ਗਈ ਤੈਨੂੰ ਕਹੇ ਬੋਲ ਪਾ ਕੁਛ ਜੀ। ਇਹ ਭਰਾ ਆਏ ਆ ਮੁੰਬਈ ਤੋਂ।
मुंबई।
ਮੁੰਬਈ, ਓਕੇ, ਮੁੰਬਈ, ਬੰਬੇ, ਬੰਬੇ भी कह देते हैं ना।
मुंबई। हाँ।
ओके, फिर तो कब तुरे थे आप, कब यात्रा शुरू की थी आपने?
कितना घंटा हुआ
मुंबई से?
हाँ जी।
मुंबई तो सारे 25th तो पणजी में तो।
25 ਤਰੀਕ।
ਅੱਛਾ, 25 ਤਰੀਕ ਨੂੰ ਇਹਨਾਂ ਨੇ ਯਾਤਰਾ ਸ਼ੁਰੂ ਕਰੀ ਸੀਗੀ ਤੇ ਅੱਜ ਸਾਡੇ ਨਾਲ ਪਹੁੰਚ ਰਹੇ ਆ। ਬਸ ਥੋੜ੍ਹਾ ਜਿਹਾ ਫਰਕ ਆ, ਅਸੀਂ 26 ਨੂੰ ਨਿਕਲੇ ਸੀ ਘਰੋਂ ਸੁਬਾਹ ਬਠਿੰਡਾ ਤੋਂ। ਓਕੇ,
ਬਾय रोड है तो
Train
train, by train Rishikesh तक, ऋषिकेश तक ट्रेन पे आए हैं।
ऋषिकेश। हाँ।
देखिए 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 थोड़ा।
चलो ठीक है।
ठीक है, और उधर भी है जो पनवेल से जाता है ना रास्ता।
दादर में बहुत बड़ा।
नहीं, पनवेल से उधर पूना को।
मेन मुंबई में मेन एकदम मेन गुरुद्वारा दादर में मेन।
दादर।
नहीं, एक पनवेल से जाती है ना जो ट्रेन, उल्हासनगर वसई रोड।
अच्छा, उल्हासनगर।
आप तो स्टूडेंट हो ना?
हाँ, अभी जस्ट 12वीं हुई।
Okay okay okay.
अभी जस्ट इधर से।
देख के, देख के, देख के, देख के।
इधर से मुंबई जाके वही एडमिशन का काम चालू।
ओके ओके, ठीक है। आप सभी पहली बार आए हो?
हाँ हाँ।
ओके ओके ओके, चलो ठीक है भैया।
चलो भाजी।
Okay okay.